ਯਾਨੀ 4 ਵਜੇ ਦੇ ਕਰੀਬ ਇੱਕ ਦੋਸਤ ਬਾਥੂ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਕਿ ਅਜੇ ਪਾਲ ਸਿੰਘ ਦੀ ਬਾਹ ਜਿਹੜੀ ਨਾ ਥਾਂ ਲੰਮਕੀ ਹੈ ਪੈੜ ਤੋਂ ਤੇ ਉਹਨੇ ਸੋਚਿਆ ਕਿ ਇਹਨੂੰ ਮੈਂ ਬਾਹ ਨੂੰ ਤਾਂ ਕਰਾਂ ਤੇ ਉਹ ਜਦੋਂ ਤਾਂ ਕਰਦਾ ਪੇਟਾਂ ਦੇ ਦੋ ਰਾਂ ਨੇ ਕੀਤਾ ਤੇ ਉਹਨੂੰ ਕੋਈ ਫੇਲਜੁਲਮ ਮਜੂਰ ਨਹੀਂ ਹੋਈ ਉਹਨੇ ਫਿਰ ਰੋ ਪੁਲਿਸ ਆ ਗਈ ਨਾਲ ਆਪਣੀ ਐਮਬੂਲੈਂਸ ਲੈ ਕੇ ਨਾਲ ਆ ਗਈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਘੱਟਾ ਤੇ ਉਹਨਾਂ ਅੰਦਰ ਆਪਣੇ ਕੁੰਡੀ ਲਾ ਕੇ ਆਪਣੇ ਟਰੀਟਮੈਂਟ ਸ਼ੁਰੂ ਕਰ ਦਿੱਤੀ ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਜਾਂ ਬੀਲੀ ਦੇ ਚੋਟ ਲਾਏ ਤੇ ਜਾਂ ਨਾ ਕਰਾਈ ਪਾਈ ਪਾਈ ਜਾਂ ਗਲੇ ਰਹੀ ਪਾਈ ਪਾ ਉਹਨਾਂ ਪੂਰਾ ਆਪਣਾ ਜਿਹੜਾ ਇਗਜ਼ਾਮ ਚਿਤਾ ਕਰਦੇ ਹੋ ਕਿ ਤਨ ਤੇ ਫਸਟ ਸਟੇਜ ਪੂਰੀ ਦਿੱਤੀ ਉਹਨਾਂ ਨੂੰ ਕੋਈ ਨਹੀਂ ਮਤਲਬ ਕੋਈ ਪਤਾ ਹੀ ਵਰਤੀ ਕਿ ਉਹਨਾਂ ਪੂਰਾ ਖਿਆਲ ਰੱਖਿਆ ਡੇਢ ਦੋ ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ ਇਹ ਦੀ ਐਕਸਪਾਇਰ ਹੋ ਚੁੱਕਾ ਹੈ ਮਤਲਬ ਮਿੱਟੀ ਬਣਾ ਕੇ ਇਹ ਉਹਨਾਂ ਨੇ ਕਿਹਾ ਵੀ ਇਹ ਨੂੰ ਸਾਈਲੈਂਟ ਅਟੈਕ ਆਇਆ ਰਾਤ ਨੂੰ ਸ਼ਾਮ ਦੇ ਟਾਈਮ 9 ਵਜੇ ਨਾਲੇ ਆਪਣੇ ਘਰ ਆਏ ਆ ਹਾਂਜੀ ਚਾਰ ਜਣੇ ਸੀਗੇ ਜਿਹੜੇ ਇੱਕ ਕੰਪਲੇ ਵਿੱਚ ਰਹਿੰਦੇ ਸੀ ਆਣ ਕੇ ਰੋਜ਼ਚਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਦਾ ਜਾਂ ਰਾਜ ਆਪਣੇ ਦਿਨ ਰੁਪੀ ਕੀਤਾ ਆ ਕਰਕੇ ਤੇ ਕੋਈ ਕਰੀਬ 11:00 ਵਜੇ ਦੇ ਨਾਲੇ ਮਤਲਬ ਸੁੱਤੇ ਨੇ 12:00 ਵਜੇ ਤੱਕ 11:00 ਵਜੇ ਤੱਕ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ ਜੀ ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ 12:00 ਵਜੇ ਦੇ ਨਾਲ ਆਪਾਂ ਸੁੱਤੇ ਹਾਂ ਉਸ ਤੋਂ ਬਾਅਦ ਸੌਂਗੇ ਨੇ 4:00 ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਹੈ ਉਹ ਬਾਥਰੂਮ ਵਾਸਤੇ ਉੱਠਿਆ ਆ ਜਦੋਂ ਉੱਠਿਆ ਉਦੋਂ ਉਹਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੀਪਾਲ ਇਹਦੀ ਬਾਹ ਜਿਹੜੀ ਆ ਇਸ ਤਰ੍ਹਾਂ ਥੱਲੇ ਲੰਬੀ ਆ ਤੇ ਉਹਨੇ ਉਹਨੂੰ ਬਾਹ ਚੁੱਕ ਕੇ ਤੇ ਜਦੋਂ ਉੱਥੇ ਰੱਖੀਆ ਉਹਨੂੰ ਸ਼ੱਕ ਪਿਆ ਕਿ ਬਾਹ ਦੀ ਹਰਕਤ ਨਹੀਂ ਕੋਈ ਵੀ ਹੈ ਫੇਰ ਉਹਨੇ ਮਤਲਬ ਇਹਨੂੰ ਹਿਲਾਇਆ ਹਲਾ ਕੇ ਇਹਨੂੰ ਵਾਜਾ ਮਾਰਿਆ ਨੇ ਅੱਗੋਂ ਨਾ ਕੋਈ ਆਵਾਜ਼ ਆਈ ਹੈ ਤੇ ਨਾ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ ਫੇਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਥਾ ਕੇ ਦੱਸਿਆ ਵੀ ਅਜੀਪਾਲ ਬਾਤ ਨਹੀਂ ਦੇ ਰਿਹਾ ਪਤਾ ਨਹੀਂ ਕੀ ਗੱਲ ਹੈ ਉਸ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜੜੀ ਰਿਹਾ ਰਿਪੋਰਟ ਕੀਤੀ ਹੈ ਤੇ ਕੋਈ 12 ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੁੰਦੀ ਆ ਟ੍ਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ 1.5 ਘੰਟਾ ਲਾ ਕੇ ਪੂਰਾ ਕੀਤਾ ਲੇਕਿਨ ਉਹ ਬਹੁਤ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿ ਨਹੀਂ ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਇਹ ਰਿਹਾ ਡੈਥ ਹੋ ਚੁੱਕੀ ਹੈ ਕਿਹੜੇ ਸ਼ਹਿਰ ਤੋਂ ਸੀਗਾ ਇਹ? ਇਹ ਬੇਟਾ ਪੋਰਟਲੈਂਡ ਸ਼ਹਿਰ ਦਾ, ਓਰੀਗਨ ਡਿਸਟ੍ਰਿਕਟ ਆ ਅਮਰੀਕਾ ਦਾ। ਜਿੱਥੇ ਸੀਗਾ। ਕੋਈ ਕਰੀਬ ਇਹਨੂੰ 8 ਸਾਲ, 8 ਸਾਲ ਜਾਂਦੇ ਆ। ਤੇ ਅਸੀਂ ਹੁਣੇ ਉੱਥੋਂ ਦਾ ਇਹਨੂੰ ਸਿਟੀਜਨਸ਼ਿਪ ਵੀ ਮਿਲ ਚੁੱਕੀ ਈ। ਵੈਲਥ ਸੈਟਲ ਸੀਗਾ, ਕਾਰੋਬਾਰ ਬਹੁਤ ਵਧੀਆ ਸੀ। ਸੰਜੀ ਬੱਚਾ ਬਹੁਤ ਹੀ ਹੋਣ ਹਰ ਬੱਚਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ, ਤਾਂ ਕੋਈ ਉਹਦੀ ਚੀਜ਼ ਨਹੀਂ ਸੀ। ਸ਼ਾਦੀ ਉਹ شادی ਇਹਨਾਂ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ ਇਹਦੇ ਵਿੱਚ ਮੰਗਣੀ ਕੀਤੀ ਸੀ ਐਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ 4 ਤਰੀਕ ਦਾ ਸੱਗਨ ਸੀਗਾ ਤੇ 6 ਤਰੀਕ ਨੂੰ ਬਰਾਤ ਹੀ ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਪਰ ਰੱਬ ਨੂੰ ਕੁਝ ਕੀ ਮਨਜ਼ੂਰੀ ਉਹਦਾ ਕੋਈ ਪਾਣਾ ਮੰਨਣਾ ਪੈਣਾ ਹਾਂਜੀ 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 ਮਤਲਬ ਡੈਡ ਬਾਡੀ ਵਾਸਤੇ ਉਹ ਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰ ਵੀ ਬਹੁਤ ਉੱਥੇ ਨੇ ਸテム ਉਹਨਾਂ ਦੇ ਕੋਲ ਉੱਥੇ ਪਹਿਲਾਂ ਤਾਂ ਪੈਂਦੇ ਸੀ ਵੀ ਥੋੜਾ ਟਾਈਮ ਲੱਗੂਗਾ ਕੋਈ 1 ਮਹੀਨਾ ਵੀ ਲੱਗ ਸਕਦਾ ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਨ ਤੇ ਉਹਨਾਂ ਨੇ ਆਖਿਆ ਕਿ 1 ਹਫਤੇ ਤੱਕ ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ ਸ਼ੁੱਕਰਵਾਰ ਦੇ ਦੇਵਾਂਗੇ ਡੈੱਡ ਬਾਡੀ ਹੋ ਸਕਦਾ ਹੈ ਅਤਵਾ ਸਾਡੇ ਕੋਲ ਉਹ ਪਹੁੰਚ ਜਾਵੇ ਤਾਂ ਲੋ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਬਿਲਾ ਕੇ ਇਸ ਤਰ੍ਹਾਂ ਹੋ ਜਾਵੇ ਸੁਣਾ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ ਸਪੀਰੀ ਬੇਟੀ ਵੀ ਕੈਨੇਡਾ ਰਹਿੰਦੀ ਆ ਤੇ ਫੋਨ ਜਦੋਂ ਆਇਆ ਤੇ ਉਹ ਕੋਈ ਗੱਲ ਨਹੀਂ ਸੀ ਹੋਣ ਦੀ ਫੇਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ ਫੇਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਸੱਟ ਮੇਰਾ ਵੀਰ ਅਜੇ ਪਾ ਲਿਆ ਉਹ ਨਹੀਂ ਠੀਕ ਮੈਨੂੰ ਉਹਨੇ ਦੱਸਿਆ ਉਹਨੂੰ ਸੱਟ ਲੱਗੀ ਆ ਇਹ ਮੇਰੇ ਕੋਲ ਥੋੜਾ ਜਿਹਾ ਪੈਨੋ ਉਸ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ ਫੇਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ ਉਹ ਉਧਰੋਂ ਰੋਂਦੇ ਆਉਂਦੇ ਆ ਮੈਂ ਉਸਕੇ ਬਾਰ-ਬਾਰ ਉਹਨਾਂ ਨੂੰ ਕੋਈ ਤਾਂ ਵੀ ਕੀ ਹੋਇਆ ਕੀ ਹੋਇਆ ਫੇਰ ਬੰਨਾਂ ਨੂੰ ਦੱਸਿਆ ਉਹਨਾਂ ਨੇ ਕਿ ਅਜੇ ਪਾਲ ਨੂੰ ਅਟੈਕ ਹੋ ਗਿਆ ਪਾਲ ਦੀ ਡੈਥ ਹੋ ਚੁੱਕੀ ਹੈ ਅੱਜ ਸਾਲ ਮੇਰਾ ਮਤਲਬ ਸਾਡੇ ਦਾੜਾ ਦਾ ਭਤੀਜਾ ਹੀ ਹੋਇਆ ਆਪਣਾ ਤੇ ਕੋਈ 8 ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋ ਇਕੱਠੇ ਗਏ ਹੈ ਯੂ ਐਸ ਏ ਇੱਕਠੇ ਗਏ ਸੀ ਬੜਾ ਵਧੀਆ ਉਹਨਾਂ ਦਾ ਉੱਥੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ ਠੀਕ ਸੀ ਬਹੁਤ ਵਧੀਆ ਆ ਬੀਤੀ 26 27 ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ-ਚਾਹ ਨੇ ਬੈਠੇ ਰੋਟੀ ਪਾਣੀ ਖਾਧਾ ਨਾ ਉਸਨੇ ਰੋਟੀ ਪਾਣੀ ਖਾਣ ਤੋਂ ਬਾਅਦ ਟੈਲੀਫੋਨ ਤੇ ਗੱਲ ਕਰਦਾ ਕਰਦਾ ਸੋਫੇ ਤੇ ਲੰਮੇ ਪੈਣ ਲੱਗਾ ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਆਉਂਦੀ ਹੈ ਸਵੇਰੇ ਫੇਰ ਆਪਣਾ ਉੱਠਣਾ ਤੇ ਚਲੋ ਸੌਣੇ ਆਪਾਂ ਇਹਨੂੰ ਅ ਬਗਾਏ ਥੌਣ ਦੇ ਹੁੰਦੇ ਤੇ ਨੀਂਦ ਨਾ ਖਰਾਬੇ ਚਲੋ ਦੋ ਜਣ ਫੜ ਕੇ ਚੁੱਕ ਕੇ ਬੈੱਡ ਤੇ ਪਾਤਾ ਉੜ ਕੇ ਆਂਦੇ ਚੱਲ ਆਪਾਂ ਨੂੰ ਸੌ ਜੀਏ ਸਾਰੇ ਆਪਾਂ ਸੌ ਕੇ ਉੱਠ ਕੇ ਆਪਣੇ ਕਾਰੋਬਾਰ ਤੇ ਜਾਣਾ ਤੇ ਉਹ ਵੀ ਸੌਂ ਗਏ ਆ ਉਹ 3-4 ਵਜੇ ਦੇ ਕਰੀਬ ਇੱਕ ਦੋਸਤ ਬਾਥਰੂਮ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਵੀ ਅਜੇ ਪਾਲ ਸਿੰਘ ਦੀ ਬਾਹ ਜਿਹੜੀ ਨਾ ਥਾਂ ਲੰਮਕੀ ਹੈ ਬੈੱਡ ਤੋਂ ਤੇ ਉਹਨੇ ਸੋਚਿਆ ਵੀ ਇਹਨੂੰ ਮੈਂ ਬਾਹ ਨੂੰ ਤਾਂ ਕਰਾਂ ਤੇ ਉਹ ਜਦੋਂ ਤਾਂ ਕਰਦਾ ਪੇਠਾ ਹੋ ਜੇ ਦੋਰਾ ਉਹਨੇ ਕੀਤਾ ਤੇ ਉਹਨੂੰ ਖੇਲ ਜੁਲਮ ਵਿੱਚ ਜੋ ਉਸ ਨਹੀਂ ਹੋਈ ਉਹਨੇ ਫਿਰ ਉਹ ਲਾਇਆ ਲੋਇਆ ਭਾਜੇ ਬਾਹਲ ਉੱਠਾ ਜੇ ਪਾਲ ਉੱਠ ਪਰ ਜੇ ਬਾਜ ਨਹੀਂ ਦਿੱਤੀ ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ ਉਹਨਾਂ ਨੂੰ ਉਠਾਇਆ ਉਹਨਾਂ ਨੂੰ ਉੱਠ ਕੇ ਵਾਜਦੇ ਉਹ ਜੇ ਮਾਰੀਆਂ ਪਰ ਉਹ ਕੋ ਨਹੀਂ ਬਾਜ ਨਹੀਂ ਦਿੱਤੀ ਫਿਰ ਉਹਨਾਂ ਨੇ ਲਾਹ ਲੋ ਕੇ ਫਿਰ ਨਹੀਂ ਚਲ ਬਣੀ ਫਿਰ ਉਹਨਾਂ ਪੁਲਿਸ ਨੂੰ ਕੋਰਨ ਕੀਤਾ ਉਹਨਾਂ ਕਹੇ ਤੂੰ ਇਹਨੂੰ ਥੋੜੀ ਮਡਲੀ ਸਹਰਾ ਦੋ ਮੰਡੋ ਬੇ ਦਾ ਪੰਤਿੰਗ ਪੰਤਿੰਗ ਕਰੋ ਤੇ ਅਸੀਂ ਮੰਨਾ ਪਰ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ 5 15 20 ਮਿੰਟ ਬਾਅਦ ਪੁਲਿਸ ਆ ਗਈ ਨਾਲ ਆਪਣੀ ਐਂਬੂਲੈਂਸ ਲੈ ਕੇ ਨਾਲ ਆ ਗਈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਤੇ ਆਪਣੀ ਟ੍ਰੀਟਮੈਂਟ ਸ਼ੁਰੂ ਕਰ ਦਿੱਤੀ ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ ਜਿਦਾਂ ਬੀਲੀ ਦੇ ਸ਼ਾਰਟ ਲਾਏ ਨੇ ਜਾਂ ਗਾ ਕਰਾਈ ਪਾਈ ਪਾਈ ਜਾਂ ਗਲੇ ਰਹੀ ਪਾਈਪ ਆ ਕੇ ਉਹਨਾਂ ਪੂਰਾ ਆਪਣਾ ਜਿਹੜਾ ਐਗਜ਼ਾਮ ਜਿੱਤਾ ਕਰਦੇ ਹੋ ਕੀਤਾ ਨਾ ਤੇ ਫਰਸਟ ਡੀਗ ਪੂਰੀ ਦਿੱਤੀ ਉਹਨਾਂ ਨਾਲ ਉਹਨਾਂ ਲੋ ਕੋਈ ਨਹੀਂ ਮੱਲ ਕੋਤਾਈ ਵਰਤੀ ਕਿ ਉਹਨਾਂ ਪੂਰਾ ਖਿਆਲ ਰੱਖਿਆ ਉਹ 1.2 ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ ਇਹ ਦੀ ਐਕਸਪਾਇਰ ਹੋ ਚੁੱਕਾ ਹੈ ਮਤਲਬ ਇਹਦਾ ਮਤਲਬ ਉਹ ਪੁੱਛਿਆ ਵੀ ਇਹਦਾ ਕਾਰਨ ਕੀ ਬਣਿਆ ਕੀ ਹੈ ਉਹਨਾਂ ਨੇ ਕਿਹਾ ਵੀ ਇਹ ਨੂੰ ਸਾਈਲੈਂਟ ਅਟੈਕ ਆਇਆ ਬਾਕੀ ਜੋ ਉਹਨਾਂ ਦਾ ਪ੍ਰੋਸੈਸ ਹੈ ਉਸ ਹਿਸਾਬ ਨਾਲ ਕੀ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਨੇ ਉਹ ਬਾਅਦ ਦੇ ਵਿੱਚ ਮਿਲਦੀਆਂ ਤੇ ਬਾਕੀ ਸਾਨੂੰ ਤੇ ਬਹੁਤ ਬਠਾਸਾ ਦੇ ਵਿੱਚ ਉਹ ਗੱਲ ਕਹਿਣ ਵਾਲੀ ਨੇ ਕਿ ਉਹਦਾ ਪੇਡਾ ਤੇ ਇਕੱਠੇ ਮਿਲ ਗਿਆ ਤਾਂ ਅੰਦਰ ਇਕੱਠੇ ਗਏ ਸੀ ਕੋਈ 8 ਸਾਲ ਪਹਿਲਾਂ 16 ਚ ਗਏ 2016 ਚ ਤੇ ਔਰੀਗਨ ਸਟੇਟ ਆ ਆਪਣਾ ਯੂ ਐਸ ਏ ਵਿੱਚ ਉਥੇ ਪੋਰਟ ਅਰਨ ਸਿਟੀ ਚ ਰਹਿ ਰਹੇ ਨੇ ਤੇ ਉਹਨੂੰ ਬੇਟੇ ਨੂੰ ਵੀ ਜਦੋਂ ਉਹ ਇਹ ਤੋਂ ਲੱਗ ਰਹਿ ਰਿਹਾ ਹੈ ਉਹਨੂੰ ਜਦੋਂ ਇਹਦੇ ਦੋਸਤ ਨੇ ਕਿਸ ਨੇ ਫੋਨ ਕੀਤਾ ਵੀ ਇਦਾਂ ਕੋਈ ਪ੍ਰੋਬਲਮ ਆ ਗਈ ਆ ਉਹ ਅਲੱਗ ਅਲੱਗ ਸੀ ਫਿਰ ਉਹ ਜਦੋਂ ਆਇਆ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਇਦਾਂ ਗੱਲ ਉਹ ਗੱਲ ਨਹੀਂ ਹੋ ਰਹੀ ਫਿਰ ਮੈਂ ਉਹਨੂੰ ਪੁੱਛਿਆ ਮੈਂ ਵੀ ਕੀ ਗੱਲ ਬਾਤ ਹੈ ਕਹਿੰਦਾ ਵੀ ਮੈਂ ਦੇ ਅਪਾਰਟਮੈਂਟ ਦੇ ਬਾਹਰ ਆ ਜਿੱਥੇ ਰਹਿ ਰਹੇ ਆ ਜੇ ਭਾਕ ਸਿੰਘ ਮੈਂ ਉੱਥੇ ਪਹੁੰਚ ਗਿਆ ਉੱਥੇ ਪੁਲਿਸ ਫੋਰਸ ਬਹੁਤ ਬਹੁਤ ਆ ਉਹ ਅੰਦਰ ਜਾਣ ਨਹੀਂ ਦੇਣਦੇ ਤੇ ਫਿਰ ਕੋਈ ਘੰਟੇ ਬਾਅਦ ਦੇ ਘੰਟੇ ਬਾਅਦ ਫੇਰ ਨਾ ਰਿਕਵੈਸਟ ਕੀਤੀ ਵੀ ਸਾਨੂੰ ਅੰਦਰ ਜਾ ਕੇ ਦੇਖਣ ਦਿਓ ਫਿਰ ਬੇਟਾ ਤੇ ਨਾਲ ਸਾਡੇ ਹੋਰ ਸਾਡੇ ਇਹਨਾਂ ਦੇ ਗਵਾਹਨ ਸੀਗਾ ਕੋਈ ਮੇਰਾ ਹੈਪੀ ਸ਼ੈਦਰ ਨਾਮ ਸੀ ਉਹਦਾ ਹਾਂ ਦੇ ਦੋਵੇਂ ਜਣ ਸਾਨੂੰ ਦੋਣ ਜਾਣਦਾ ਬਾਕੀ ਜਿਹੜੇ ਮੁੰਡੇ ਯਾਰ ਦੋਸਤ ਹੀ ਬਾਹਰ ਕੋਈ 100 150 ਜਿੰਨੇ ਵੀ ਹੋ ਗਏ ਬਾਹਰ ਖੜੇ ਰਹੇ ਉਹਨਾਂ ਨੇ ਕਿਸੇ ਨੂੰ ਅੰਦਰ ਜਨੂਤ ਆ ਵੀ ਫਿਰ ਕੋਈ ਵੇਖਣ ਵਾਲਾ ਸਿਸਟਮ じゃ ਨਹੀਂ ਪਰ ਉਹਦਾ ਮੈਨੂੰ ਉਹਦੀ ਵੀਡੀਓ ਕਾਲ ਵੀ ਵਿਖਾਈ ਪਰ ਬਥੇਰਾ ਬੇਟਾ ਰੁੱਦਦਾ ਮੈਂ ਰੁਕਾਉਂਦਾ ਪਰ ਮਰਦਾ ਨਹੀਂ ਮੈਂ ਹੁਣ ਪੱਤੇ ਨੇ ਕਿਥੋਂ ਤੱਕ ਜਿੱਤੇ ਗੁਰੂ ਮਾਲ ਦੇ ਪੜਾਉਂ ਹੁੰਦਣਾ ਪੈਣਾ ਕੀ ਕਰ ਸਕਦੇ ਹਾਂ ਬਹੁਤ ਵੱਡਾ ਸਬਮਾ ਪ੍ਰਮਾਤਮਾ ਨੂੰ ਉਹਦੀ ਅਰਦਾਸ ਕਰਦੇ ਪਰਿਵਾਰ ਨੂੰ ਆਤਮਾ ਨੂੰ ਸ਼ਾਂਤੀ ਦੇਵੇ ਸਾਨੂੰ ਸਾਰਾ ਰਿਸਟਰਲ ਕੋਈ ਨਾ ਪਾਣਾ ਮਤਲਬ ਬਲਪਸੇ ਹੋ ਕੀ ਕਰ ਸਕਦੇ ਹਾਂ ਹੋਰ ਮਹਾਰਾਜ ਜਗੇ ਹੋਰ ਤਾਸ ਕਾਪੇ ਬਾਕੀ ਉਥੇ ਜਿਹੜਾ ਪ੍ਰੋਸੈਸ ਚੱਲਣ ਰਿਹਾ ਵੇਖੋ ਹੁਣ ਅੱਜ ਉਥੇ ਸੰਡੇ ਆ ਕੱਲ ਮੰਡੇ ਨੂੰ ਉਥੋਂ ਡੈਡ ਬਾਰਡ ਸ਼ਾ ਚੱਲੂਗਾ ਦੋ ਤਿੰਨ ਦਿਨਾਂ ਵਿੱਚ ਆ ਜਾਏਗੀ